ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਕਬੀਰ ਰੋੜਾ ਹੋਏ ਰਹੂੰ ਬਾਟ ਕਾ, ਤਜ ਮਨ ਕਾ ਅਭਿਮਾਨ। ਐਸਾ ਕੋਈ ਦਾਸ ਹੋਏ ਤਾਹੇ ਮਿਲੈ ਭਗਵਾਨ। ਕਬੀਰ ਰੋੜਾ ਹੁਆ ਤੋ ਕਿਆ ਭਇਆ, ਪੰਥੀ ਕੋ ਦੁਖ ਦੇ। ਐਸਾ ਕੋਈ ਦਾਸ ਹੋਏ ਜਿਉ ਧਰਨੀ ਮਹਿ ਖੇਹ। ਕਬੀਰ ਖੇਹ ਹੋਈ ਤੋ ਕਿਆ ਭਇਆ, ਜੋ ਉਡ ਲਾਗੈ ਅੰਗ। ਹਰ ਜਨ ਐਸਾ ਚਾਹੀਐ, ਜਿਉ ਪਾਣੀ ਸਰਬੰਗ। ਕਬੀਰ ਪਾਣੀ ਹੁਆ ਤੋ ਕਿਆ ਭਇਆ, ਸੀਰਾ ਤਾਤਾ ਹੋਏ। ਹਰ ਜਨ ਐਸਾ ਚਾਹੀਐ, ਜੈਸਾ ਹਰ ਹੀ ਹੋਏ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, ਰਸਨਾ ਦੀ ਪਵਿੱਤਰਤਾ ਔਰ ਮਨ ਦੀ ਪੂਰਨ ਇਕਾਗਰਤਾ ਵਾਸਤੇ ਸਤਿਗੁਰਾਂ ਦੀ ਬਖਸ਼ਿਸ਼ ਦੁਹਰਾਓ, ਪਿਆਰ ਨਾਲ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਗਰੀਬ ਨਵਾਜ ਆਪਣੇ ਨਾਮ ਬਾਣੀ ਦੇ ਖਜ਼ਾਨਿਆਂ ਵਿੱਚੋਂ ਭਰਪੂਰ ਕਿਰਪਾ ਕਰ ਰਹੇ ਹਨ, ਸਾਨੂੰ ਕਲਯੁਗੀ ਜੀਵਾਂ ਨੂੰ ਸਮਝਾਉਣਾ ਕਰਦੇ ਨੇ। ਮਹਾਰਾਜ ਆਖ ਰਹੇ ਹਨ, ਕਬੀਰ ਸਾਹਿਬ ਜੀ ਕਹਿੰਦੇ ਵੀ ਜੇ ਤੂੰ ਰੱਬ ਨੂੰ ਮਿਲਣਾ ਹੈ, ਜੇ ਤੂੰ ਚਾਹੁੰਦਾ ਹੈ ਕਿ ਰੱਬ ਨੂੰ ਮਿਲਿਆ ਜਾਵੇ, ਸਭ ਤੋਂ ਪਹਿਲੀ ਗੱਲ ਤੇ ਦਿਲੋਂ ਮੁਹੱਬਤ ਹੋਣੀ ਚਾਹੀਦੀ। ਉਸ ਖੁਦਾ ਨਾਲ ਦਿਲੋਂ ਤੇਰਾ ਪ੍ਰੇਮ ਹੋਣਾ ਚਾਹੀਦਾ ਹੈ। ਦਿਲੋਂ ਮੁਹੱਬਤ ਜਿਨ ਸੇਈ ਸੱਚੇ ਆ, ਦਿਲੋਂ ਪਿਆਰ ਹੋਣਾ ਚਾਹੀਦਾ। ਸਾਚ ਕਹੂੰ ਸੁਣ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰੇਮ ਨਾਲ ਗੱਲ ਬਣਨੀ ਹੈ।
ਕਬੀਰ ਜੀ ਨੂੰ ਪੁੱਛਿਆ, ਕਬੀਰ ਜੀ ਕਹਿੰਦੇ, ਜੇ ਤੂੰ ਰੱਬ ਨੂੰ ਮਿਲਣਾ ਹੈ ਨਾ ਪਿਆਰਿਆ, ਤੂੰ ਰੋੜੇ ਵਰਗਾ ਬਣ ਜਾ। ਕਬੀਰ ਰੋੜਾ ਹੋਏ ਰਹੂੰ ਬਾਟ ਕਾ, ਤਜ ਮਨ ਕਾ ਅਭਿਮਾਨ, ਐਸਾ ਕੋਈ ਦਾਸ ਹੋਏ ਤਾਹੇ ਮਿਲੈ ਭਗਵਾਨ। ਰੋੜਾ ਕਹਿੰਦੇ ਵੀ ਰਸਤੇ ਵਿੱਚ ਪਿਆ ਹੁੰਦਾ, ਕਿੰਨਾ ਨੀਵਾਂ ਹੁੰਦਾ ਵਿਚਾਰੇ ਨੂੰ ਕੋਈ ਕਈ ਵਾਰੀ ਤੇ ਪੈਰ ਨਾਲ ਇੱਕ ਪਾਸੇ ਵੀ ਲੋਕ ਕਰ ਦਿੰਦੇ ਆ, ਫਿਰ ਵੀ ਦੁੱਖ ਨਹੀਂ ਦਿੰਦਾ। ਫਿਰ ਕਹਿੰਦੇ ਨਹੀਂ ਨਹੀਂ, ਰੋੜਾ ਵੀ ਰਾਹ ਜਾਂਦੇ ਰਾਹਗੀਰ ਨੂੰ ਠੋਕਰ ਮਾਰ ਦਿੰਦਾ, ਦੁੱਖ ਪਹੁੰਚਾਉਂਦਾ। ਰੋੜਾ ਹੋਇਆਂ ਤੇ ਵੀ ਗੱਲ ਨਹੀਂ ਬਣਨੀ। ਕਬੀਰ ਰੋੜਾ ਹੁਆ ਤੋ ਕਿਆ ਭਇਆ, ਪੰਥੀ ਕੋ ਦੁੱਖ ਦੇ। ਪੰਥੀ ਭਾਵ ਰਾਹ ਜਾਂਦੇ ਰਾਹੀ ਨੂੰ ਦੁੱਖ ਦਿੰਦਾ। ਕਬੀਰ ਰੋੜਾ ਹੁਆ ਤੋ ਕਿਆ ਭਇਆ, ਪੰਥੀ ਕੋ ਦੁੱਖ ਦੇ। ਐਸਾ ਕੋਈ ਦਾਸ ਹੋਏ ਜਿਉ ਧਰਨੀ ਮਹਿ ਖੇਹ। ਕਹਿੰਦੇ ਖੇਹ ਮਿੱਟੀ ਵਰਗਾ ਹੋ ਜਾ। ਜੇ ਤੂੰ ਉਸ ਅੱਲਾ ਦੀ ਪ੍ਰਾਪਤੀ ਕਰਨੀ ਹੈ, ਉਸ ਰਾਮ ਦੀ, ਉਸ ਖੁਦਾ ਦੀ ਪਾਉਣਾ ਹੈ ਨਾ ਤੂੰ ਰੱਬ ਨੂੰ, ਇੱਕ ਮਿੱਕ ਹੋਣਾ ਹੈ, ਆਪਣੇ ਮਨ ਵਿੱਚ ਗੁਰੂ ਦੇ ਸ਼ਬਦ ਦਾ ਜੇ ਤੂੰ ਪ੍ਰਕਾਸ਼ ਕਰਨਾ ਹੈ, ਉਸ ਖੁਦਾ ਨੂੰ ਮਿਲਣਾ ਹੈ, ਫਿਰ ਮਿੱਟੀ ਵਰਗਾ ਹੋ ਜਾ। ਫਿਰ ਕਹਿੰਦੇ ਮਿੱਟੀ ਹੋਇਆਂ ਤੇ ਵੀ ਗੱਲ ਨਹੀਂ ਬਣਨੀ ਭਾਈ। ਕਬੀਰ ਖੇਹ ਹੋਈ ਤੋ ਕਿਆ ਭਇਆ, ਜੋ ਉਡ ਲਾਗੈ ਅੰਗ। ਰਾਹ ਜਾਂਦੇ ਰਾਹੀ ਦੇ ਮਾੜੀ ਜਿਹੀ ਕੋਈ ਹਨੇਰੀ ਆਵੇ, ਅੱਖਾਂ ਵਿੱਚ ਪੈ ਜਾਂਦੀ ਹੈ ਮਿੱਟੀ। ਮਿੱਟੀ ਹੋਇਆਂ ਤੇ ਵੀ ਗੱਲ ਨਹੀਂ ਬਣਨੀ। ਕਬੀਰ ਖੇਹ ਹੋਈ ਤੋ ਕਿਆ ਭਇਆ, ਜੋ ਉਡ ਲਾਗੈ ਅੰਗ। ਹਰ ਜਨ ਐਸਾ ਚਾਹੀਐ, ਜਿਉ ਪਾਣੀ ਸਰਬੰਗ। ਕਹਿੰਦੇ ਪਾਣੀ ਵਰਗਾ ਹੋ ਜਾ, ਇੱਕੋ ਲੈਅ ਵਿੱਚ ਚੱਲਦਾ ਰਹਿ, ਆਪੇ ਪੁਕਾਰ ਸੁਣੀ ਜਾਏ। ਫਿਰ ਕਹਿੰਦੇ ਪਾਣੀ ਹੋਇਆਂ ਤੇ ਵੀ ਗੱਲ ਨਹੀਂ ਬਣਨੀ। ਕਬੀਰ ਪਾਣੀ ਹੁਆ ਤੋ ਕਿਆ ਭਇਆ, ਸੀਰਾ ਤਾਤਾ ਹੋਏ। ਕਹਿੰਦੇ ਵੀ ਪਾਣੀ ਨੂੰ ਗਰਮ ਕਰਿਆ, ਪਾਣੀ ਵੀ ਰੰਗ ਬਦਲਦਾ ਨਾ, ਗਰਮ ਕਰੋ ਗਰਮ ਹੋ ਜਾਂਦਾ। ਅੱਛਾ, ਸਰਦੀਆਂ ਵਿੱਚ ਬਰਫ਼ ਬਣ ਜਾਂਦੀ ਹੈ ਪਾਣੀ ਦੀ, ਜੰਮ ਜਾਂਦਾ ਹੈ।
ਪਾਣੀ ਹੋਇਆਂ ਤੇ ਵੀ ਗੱਲ ਨਹੀਂ ਬਣਨੀ। ਕਬੀਰ ਪਾਣੀ ਹੁਆ ਤੋ ਕਿਆ ਭਇਆ, ਸੀਰਾ ਤਾਤਾ ਹੋਏ। ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ। ਅੱਲਾ ਦਾ ਬੰਦਾ, ਉਸ ਖੁਦਾ ਦਾ ਆਸ਼ਿਕ, ਉਸ ਅਕਾਲ ਪੁਰਖ ਵਾਹਿਗੁਰੂ ਵਰਗਾ, ਪਾਰ ਬ੍ਰਹਮ ਵਰਗਾ, ਖੁਦਾ ਵਰਗਾ ਹੀ ਹੋਣਾ ਚਾਹੀਦਾ। ਹਰ ਕਾ ਸੇਵਕ ਹਰ ਹੀ ਜਿਹਾ। ਬਣਿਆ ਕਿਵੇਂ ਜਾਵੇਗਾ? ਮਨ ਦੇ ਫੁਰਨੇ ਖਤਮ ਕਰਕੇ, ਮਨ ਦੇ ਭੈੜੇ ਵਿਚਾਰ, ਪਰ ਕਾ ਬੁਰਾ ਨ ਰਾਖੋ ਚੀਤ, ਤੁਮਕੋ ਦੁੱਖ ਨਹੀਂ ਭਾਈ ਮੀਤ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨ ਹੰਢਾਏ, ਦੇਹੀ ਰੋਗ ਨ ਲੱਗਈ, ਪੱਲੇ ਸਭ ਕਿਛ ਪਾਏ। ਫੇਰ ਕਿਤੇ ਜਾ ਕੇ ਗੱਲ ਬਣਦੀ ਹੈ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ। ਪੂਰੇ ਕੌਣ ਸੀ? ਕੌਣ ਸੀ ਖੁਦਾ ਦੇ ਅਸਲੀ ਆਸ਼ਿਕ? ਕੌਣ ਸੀ ਹਰ ਕਾ ਸੇਵਕ ਹਰ ਹੀ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ? ਉਹ ਸਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ। ਇੱਕ ਵਾਰੀ ਨਾ ਕਹਿੰਦੇ ਮਹਾਂਪੁਰਸ਼ਾਂ ਨੂੰ ਚਾਰ ਸ਼ਰਾਬੀ ਆ ਕੇ ਗਾਲਾਂ ਕੱਢਣ ਲੱਗ ਗਏ। ਭੋਰਾ ਸਾਹਿਬ ਦੇ ਸਾਹਮਣੇ ਪਹਿਰੇਦਾਰ ਖੜਾ ਸੀ। ਉਹਨਾਂ ਨੇ ਛੋਟੇ ਮਹਾਂਪੁਰਸ਼ਾਂ ਨੂੰ ਕਿਹਾ, ਬਾਬਾ ਕਿਸ਼ਨ ਸਿੰਘ ਮਹਾਰਾਜ ਨੂੰ, ਕਹਿੰਦੇ ਮਹਾਰਾਜ ਵੀ ਵੱਡਿਆਂ ਨੂੰ, ਮਹਾਰਾਜ ਨੂੰ ਗਾਲਾਂ ਕੱਢੀ ਜਾਂਦੇ ਆ, ਆਪ ਜੀ ਦੀ ਜੇ ਹੁਕਮ ਹੋਵੇ ਆਪ ਜੀ ਦਾ, ਇਹਨਾਂ ਦੀ ਮੁਰੰਮਤ ਕਰ ਦਈਏ। ਕਹਿੰਦੇ ਨਾ ਭਾਈ, ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਜ਼ਾ 'ਚ ਰਾਜ਼ੀ ਰਹਿਣਾ, ਕੋਈ ਨਹੀਂ। ਗਾਲਾਂ ਕੱਢ ਕੇ ਕਹਿੰਦੇ ਅਸੀਂ ਬਾਬਿਆਂ ਨੂੰ ਮਿਲਣਾ। ਕਹਿੰਦੇ ਨਾ ਜੀ ਮਹਾਰਾਜ ਨਹੀਂ ਮਿਲ ਸਕਦੇ। ਦੂਜੇ ਦਿਨ ਪਿੰਡ ਵਾਲਿਆਂ ਨੂੰ ਪਤਾ ਲੱਗਿਆ, ਪਿੰਡ ਵਾਲੇ ਉਹਨਾਂ ਨੂੰ ਲੈ ਕੇ ਆਏ। ਕਹਿੰਦੇ ਮੰਗੋ ਮਾਫੀ ਮਹਾਰਾਜ ਤੋਂ। ਜਦੋਂ ਮਾਫੀ ਦੀ ਗੱਲ ਆਈ ਨਾ ਵੀ ਮਾਫੀ ਮੰਗੋ, ਕਹਿੰਦੇ ਨਾ ਅਸੀਂ ਕਿਉਂ ਮਾਫੀ ਮੰਗੀਏ, ਇਹ ਸਾਧ ਸਾਡਾ ਕੀ ਕਰ ਲੂ, ਏਦਾਂ ਦੀ ਉਹਨਾਂ ਨੇ ਸ਼ਬਦਾਵਲੀ ਵਰਤੀ। ਅਸੀਂ ਕਹਿੰਦੇ ਮਾਫੀ ਨਹੀਂ ਮੰਗਣੀ। ਕਹਿੰਦੇ ਇਹ ਕੀ ਕਰ ਲੈਣਗੇ? ਸੰਤ ਮਹਾਰਾਜ ਧੰਨ ਬਾਬਾ ਈਸਰ ਸਿੰਘ ਮਹਾਰਾਜ ਰਾੜਾ ਸਾਹਿਬ ਵਾਲੇ ਆਖਣ ਲੱਗੇ, ਕਹਿੰਦੇ ਭਾਈ ਕੋਈ ਗੱਲ ਨਹੀਂ, ਸਾਡਾ ਤੇ ਮਾਲਕ ਕਰਦਾ ਹੁੰਦਾ, ਉਹ ਸਾਡਾ ਤਾਂ ਰੱਬ ਕਰਦਾ ਹੁੰਦਾ, ਸਾਨੂੰ ਕੋਈ ਟੈਨਸ਼ਨ ਨਹੀਂ, ਸਾਨੂੰ ਨਹੀਂ ਕੋਈ ਪਰਵਾਹ। ਚਲੋ ਤੀਜੇ ਦਿਨ ਫੇਰ ਜਦੋਂ ਠੇਕੇ ਤੇ ਉਹ ਚਾਰੇ ਜਾਣੇ, ਉਹਨਾਂ ਦੀ ਟੋਲੀ ਗਈ, ਠੇਕੇ ਤੋਂ ਸ਼ਰਾਬ ਲੈ ਕੇ ਤੁਰੇ ਆਉਂਦੇ ਨੇ। ਕੁਛ ਕੁ ਉੱਥੇ ਪੀ ਲਈ, ਕੁਛ ਕੁ ਬੋਤਲਾਂ ਏਦਾਂ ਹੱਥ 'ਚ ਫੜੀ ਜਿਸ ਤਰ੍ਹਾਂ ਸ਼ਰਾਬੀ ਹੁੰਦੇ ਆ। ਆਪਸ ਵਿੱਚ ਹੀ ਉਹਨਾਂ ਸ਼ਰਾਬੀਆਂ ਦੀ ਲੜਾਈ ਹੋ ਗਈ, ਆਪਸ ਵਿੱਚ ਹੀ ਲੜ ਪਏ। ਇੱਕ ਨੇ ਦੂਜੇ ਨੂੰ ਮਾਰਤਾ, ਤੀਜਾ ਜ਼ਖਮੀ ਹੋ ਕੇ ਡਿੱਗ ਗਿਆ। ਇੱਕ ਜਣਾ ਭੱਜ ਗਿਆ, ਇੱਕ ਨੂੰ ਪੁਲਿਸ ਨੇ ਫੜ ਲਿਆ। ਫੇਰ 7-8 ਸਾਲ ਲੰਘ ਗਏ। ਉਹਨਾਂ ਵਿੱਚੋਂ ਇੱਕ ਨੂੰ ਯਾਦ ਆਇਆ ਵੀ ਅਸੀਂ ਤਾਂ ਮਹਾਂਪੁਰਸ਼ਾਂ ਨੂੰ, ਮਹਾਤਮਾ ਨੂੰ ਪੁੱਠਾ ਬੋਲਿਆ ਸੀ, ਗਲਤ ਸ਼ਬਦਾਵਲੀ ਬੋਲੀ ਸੀ, ਉਸ ਗੱਲ ਦਾ ਫਲ ਹੈ ਜਿਹੜਾ ਉਹ ਸਾਨੂੰ ਮਿਲ ਰਿਹਾ, ਉਸ ਕਰਮਾਂ ਦਾ ਫਲ। ਮਹਾਂਪੁਰਸ਼ਾਂ ਕੋਲੇ ਗਿਆ ਉਹ, ਰਾਤ ਦਾ ਸਮਾਂ, ਕਹਿੰਦਾ ਮਹਾਰਾਜ ਦਿਨੇ ਤੇ ਮੈਂ ਨਹੀਂ ਆ ਸਕਦਾ, ਮੈਨੂੰ ਪੁਲਿਸ ਫੜ ਲਏਗੀ, ਆਪ ਜੀ ਕਿਰਪਾ ਕਰੋ, ਤੁਸੀਂ ਦਿਆਲੂ ਕਿਰਪਾਲੂ ਹੋ ਮਹਾਰਾਜ, ਕਿਰਪਾ ਕਰੋ। ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ ਆਖਣ ਲੱਗੇ, ਕਹਿੰਦੇ ਭਾਈ ਜਦੋਂ ਤੁਹਾਡੀ ਲੜਾਈ ਹੋਈ ਸੀ ਨਾ, ਤੁਸੀਂ ਉਸ ਬੰਦੇ ਨੂੰ ਮਾਰਿਆ ਸੀ, ਉਸ ਦੀ ਰੂਹ ਤੁਹਾਡੇ ਤੋਂ ਬਦਲਾ ਲੈਣਾ ਚਾਹੁੰਦੀ ਹੈ। ਕਹਿੰਦੇ 25 ਪਾਠ ਜਪਜੀ ਸਾਹਿਬ ਦੇ, ਹਰ ਰੋਜ਼ 25 ਪਾਠ ਜਪਜੀ ਸਾਹਿਬ ਦੇ ਕਰਕੇ ਉਹਦੇ ਨਾਮ ਦੀ ਅਰਦਾਸ ਕਰ ਦਿਆ ਕਰ। ਸੰਤ ਮਹਾਰਾਜ ਬਾਬਾ ਈਸਰ ਸਿੰਘ ਰਾੜਾ ਸਾਹਿਬ ਵਾਲੇ ਆਖਣ ਲੱਗੇ, ਕਹਿੰਦੇ 25 ਪਾਠ ਜਪਜੀ ਸਾਹਿਬ ਦੇ ਨਿੱਤ ਕਰਿਆ ਕਰ, ਉਹ ਜਿਹੜਾ ਬੰਦਾ ਮਾਰਿਆ ਸੀ ਉਹਦੇ ਨਾਮ ਦੀ ਅਰਦਾਸ ਕਰ ਦਿਆ ਕਰ। ਜਦੋਂ ਉਹਦੀ ਰੂਹ ਨੂੰ ਸ਼ਾਂਤੀ ਮਿਲ ਗਈ, ਫਿਰ ਕੋਈ ਨਹੀਂ, ਕਿਰਪਾ ਹੋ ਜਾਣੀ ਹੈ। 2.5 ਸਾਲ ਉਹ ਜਪਜੀ ਸਾਹਿਬ ਦੇ ਪਾਠ ਕਰਿਆ ਕਰੇ ਰੋਜ਼, ਹਰ ਰੋਜ਼ 25 ਪਾਠ ਕਰਕੇ ਜਪਜੀ ਸਾਹਿਬ ਦੇ ਉਸ ਬੰਦੇ ਦੇ ਨਾਮ ਦੀ ਅਰਦਾਸ ਕਰ ਦਿਆ ਕਰੇ। 2.5 ਸਾਲ ਬਾਅਦ ਚਲੋ ਰਾਜੀ ਬੰਦਾ ਹੋ ਗਿਆ, ਕੇਸ ਅਦਾਲਤ ਦੇ ਵਿੱਚ ਸੀ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਰਾਜੀ ਬੰਦਾ ਹੋਇਆ। ਫਿਰ ਉਹ ਬੰਦਾ ਉੱਥੇ ਆ ਕੇ ਸੰਤਾਂ ਮਹਾਂਪੁਰਸ਼ਾਂ ਦੀ ਸੇਵਾ ਕਰਦਾ ਰਿਹਾ, ਰਾੜਾ ਸਾਹਿਬ ਆਇਆ ਰਿਹਾ, ਸੇਵਾ ਕਰਦਾ ਰਿਹਾ। ਗੱਲ ਤੇ ਸਿਰਫ ਕਹਿਣ ਦਾ ਭਾਵ ਬਚਨਾਂ ਦੀ ਹੈ। ਜੇ ਤੇ ਕਿਸੇ ਨੂੰ ਨਹੀਂ ਬੁਲਾਉਣਾ ਨਾ ਬੁਲਾਓ, ਜੇ ਚੰਗਾ ਨਹੀਂ ਕਹਿਣਾ ਤਾਂ ਮੰਦਾ ਵੀ ਨਾ ਕਹੋ। ਜੇ ਕੋ ਬਚਨ ਕਮਾਵੇ ਸੰਤਨ ਕਾ। ਅੱਛਾ, ਫਿਰ ਉਹਨੇ ਬਚਨ ਵੀ ਕਮਾਇਆ, ਜਿਵੇਂ ਮਹਾਰਾਜ ਨੇ ਕਿਹਾ ਸੀ 25 ਪਾਠ ਤੁਸੀਂ ਜਪਜੀ ਸਾਹਿਬ ਦੇ ਭਾਈ ਕਰਿਆ ਕਰੋ ਹਰ ਰੋਜ਼, ਫਿਰ ਉਹਦੇ ਨਾਮ ਦੀ ਅਰਦਾਸ ਕਰਿਆ ਕਰੋ, ਕਿਰਪਾ ਹੋ ਜਾਣੀ ਹੈ। 25 ਪਾਠ ਦੇਖੋ ਹਰ ਰੋਜ਼ 2.5 ਸਾਲ 25 ਪਾਠ ਕਰਦਾ ਰਿਹਾ। ਇੱਥੇ ਤੇ ਮਾੜਾ ਜਿਹਾ ਆਰਾਮ ਨਾਲ, ਬਾਬਾ ਜੀ ਤੁਸੀਂ ਪਾਠ ਦੱਸਿਆ ਸੀ, ਆਰਾਮ ਤਾਂ ਆਇਆ ਨਹੀਂ, ਇਹ ਤੇ ਲੰਮੀਆਂ ਖੇਡਾਂ ਹੁੰਦੀਆਂ ਨੇ ਭਾਈ, ਫਿਰ ਕਿਤੇ ਕਿਰਪਾ ਹੁੰਦੀ ਹੈ।
ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਸੋ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰਨ, ਪਰ ਕਾ ਬੁਰਾ ਨ ਰਾਖੋ ਚੀਤ। ਸਾਡੀ ਐਸੀ ਅਵਸਥਾ ਬਣ ਜਾਵੇ, ਪਰ ਕਾ ਬੁਰਾ ਨ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਦਾਸ ਆਪਣੇ ਵਿਚਾਰਾਂ ਨੂੰ ਇੱਥੇ ਵਿਸ਼ਰਾਮ ਦਿੰਦਾ ਹੈ। ਸਤਿਗੁਰੂ ਔਰ ਸਤਿਗੁਰੂ ਦੀ ਸੰਗਤ ਬਖਸ਼ਣਹਾਰ, ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।